ਦੇਖੋ, ਜਿੱਦਾਂ 2025 ਜਿਹੜਾ ਉਹ ਅੱਜ ਖਤਮ ਹੋ ਰਿਹਾ, ਨਵਾਂ ਸਾਲ 2026 ਅੱਜ ਰਾਤ 12 ਵਜੇ ਤੋਂ ਬਾਅਦ ਉਹਦੀ ਆਮਦ ਹੈ। ਉਹਦੇ ਸਬੰਧ ਵਿੱਚ ਆਪਾਂ ਸਾਰੇ ਸ਼ਹਿਰ ਦੇ ਵਿੱਚ ਨਾਕੇ ਲਗਾਏ ਹੋਏ ਆ ਔਰ ਜਿੱਥੇ ਵੀ ਇੰਪੋਰਟੈਂਟ ਜਗ੍ਹਾ ਤੇ ਕੋਈ ਫੰਕਸ਼ਨ ਹੈ, ਉਹਨੂੰ ਵੀ ਆਪਾਂ ਸਿਕਿਉਰਿਟੀ ਕਵਰ ਦਿੱਤਾ ਹੋਇਆ। ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਾਂ ਸਾਲ ਦੀ ਆਮਦ ਤੇ ਉਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਮੈਂ ਦੁਆ ਕਰਦਾ ਪਰਮਾਤਮਾ ਤੇ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ। ਬਟ ਇਹਦੇ ਨਾਲ ਮੈਂ ਬੇਨਤੀ ਕਰਾਂਗਾ, ਅੱਜ ਜਿੱਦਾਂ ਰਾਤ ਨੂੰ ਲੋਕੀ ਬਾਹਰ ਨਿਕਲਦੇ ਆ, ਕਿਉਂਕਿ ਧੁੰਦ ਬਹੁਤ ਜ਼ਿਆਦਾ, ਮੌਸਮ ਬਹੁਤ ਖਰਾਬ ਹੈ, ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਲੋੜ ਪੈਣ ਤੇ ਬਾਹਰ ਨਿਕਲਣ, ਕਿਉਂਕਿ ਜਿਹੜੀ ਹੈ ਧੁੰਦ ਕਾਰਨ ਜਿਹੜਾ ਦੇਖਣ ਦੀ ਜਿਹੜੀ ਹੈ ਏਰੀਆ ਹੈ ਜਾਂ ਦ੍ਰਿਸ਼ਟੀ ਜਿੱਥੇ ਤੱਕ ਜਾਂਦੀ ਹੈ, ਬਹੁਤ ਘੱਟ ਹੋ ਚੁੱਕਾ ਹੈ। ਸੋ ਆਪਣੀ ਸੇਫਟੀ ਦਾ ਖਿਆਲ ਰੱਖਣ। ਸੋ ਸੇਫਟੀ ਦਾ ਖਿਆਲ ਰੱਖਦੇ ਹੋਏ ਹੀ ਨਵੇਂ ਸਾਲ ਨੂੰ ਮਨਾਉਣ।
ਸਰ, ਦੇਖਿਆ ਜਾਵੇ ਤੇ ਕਈ ਜਿਹੜੇ 31 ਦਸੰਬਰ ਨੂੰ ਜਿਹੜੇ ਹੁੱਲੜਬਾਜ਼ੀ ਕਰਦੇ ਆ, ਸ਼ਰਾਬ ਪੀ ਕੇ, ਉਹਨਾਂ ਬਾਰੇ ਕੀ?
ਦੇਖੋ, ਹੁੱਲੜਬਾਜ਼ੀ ਤੇ ਆਪਾਂ ਹੋਣ ਨਹੀਂ ਦੇਣੀ। ਹੁੱਲੜਬਾਜ਼ੀ ਤੇ ਆਪਾਂ ਸਖਤ ਖਿਲਾਫ ਹੈਗੇ ਆ। ਔਰ ਕੋਈ ਵੀ ਜਿਹੜਾ ਬੰਦਾ ਦਾਰੂ ਪੀ ਕੇ ਹੁੱਲੜਬਾਜ਼ੀ ਕਰਦਾ ਹੈ ਜਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਦੇਖੋ, ਜਿੱਦਾਂ 2025 ਜਿਹੜਾ ਉਹ ਅੱਜ ਖਤਮ ਹੋ ਰਿਹਾ, ਨਵਾਂ ਸਾਲ 2026 ਅੱਜ ਰਾਤ 12 ਵਜੇ ਤੋਂ ਬਾਅਦ ਉਹਦੀ ਆਮਦ ਹੈ। ਉਹਦੇ ਸਬੰਧ ਵਿੱਚ ਆਪਾਂ ਸਾਰੇ ਸ਼ਹਿਰ ਦੇ ਵਿੱਚ ਨਾਕੇ ਲਗਾਏ ਹੋਏ ਆ ਔਰ ਜਿੱਥੇ ਵੀ ਇੰਪੋਰਟੈਂਟ ਜਗ੍ਹਾ ਤੇ ਕੋਈ ਫੰਕਸ਼ਨ ਹੈ, ਉਹਨੂੰ ਵੀ ਆਪਾਂ ਸਿਕਿਉਰਿਟੀ ਕਵਰ ਦਿੱਤਾ ਹੋਇਆ। ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਾਂ ਸਾਲ ਦੀ ਆਮਦ ਤੇ ਉਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਮੈਂ ਦੁਆ ਕਰਦਾ ਪਰਮਾਤਮਾ ਤੇ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ। ਬਟ ਇਹਦੇ ਨਾਲ ਮੈਂ ਬੇਨਤੀ ਕਰਾਂਗਾ, ਅੱਜ ਜਿੱਦਾਂ ਰਾਤ ਨੂੰ ਲੋਕੀ ਬਾਹਰ ਨਿਕਲਦੇ ਆ, ਕਿਉਂਕਿ ਧੁੰਦ ਬਹੁਤ ਜ਼ਿਆਦਾ, ਮੌਸਮ ਬਹੁਤ ਖਰਾਬ ਹੈ, ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਲੋੜ ਪੈਣ ਤੇ ਬਾਹਰ ਨਿਕਲਣ, ਕਿਉਂਕਿ ਜਿਹੜੀ ਹੈ ਧੁੰਦ ਕਾਰਨ ਜਿਹੜਾ ਦੇਖਣ ਦੀ ਜਿਹੜੀ ਹੈ ਏਰੀਆ ਹੈ ਜਾਂ ਦ੍ਰਿਸ਼ਟੀ ਜਿੱਥੇ ਤੱਕ ਜਾਂਦੀ ਹੈ, ਬਹੁਤ ਘੱਟ ਹੋ ਚੁੱਕਾ ਹੈ। ਸੋ ਆਪਣੀ ਸੇਫਟੀ ਦਾ ਖਿਆਲ ਰੱਖਣ। ਸੋ ਸੇਫਟੀ ਦਾ ਖਿਆਲ ਰੱਖਦੇ ਹੋਏ ਹੀ ਨਵੇਂ ਸਾਲ ਨੂੰ ਮਨਾਉਣ।
ਸਰ, ਦੇਖਿਆ ਜਾਵੇ ਤੇ ਕਈ ਜਿਹੜੇ 31 ਦਸੰਬਰ ਨੂੰ ਜਿਹੜੇ ਹੁੱਲੜਬਾਜ਼ੀ ਕਰਦੇ ਆ, ਸ਼ਰਾਬ ਪੀ ਕੇ, ਉਹਨਾਂ ਬਾਰੇ ਕੀ?
ਦੇਖੋ, ਹੁੱਲੜਬਾਜ਼ੀ ਤੇ ਆਪਾਂ ਹੋਣ ਨਹੀਂ ਦੇਣੀ। ਹੁੱਲੜਬਾਜ਼ੀ ਤੇ ਆਪਾਂ ਸਖਤ ਖਿਲਾਫ ਹੈਗੇ ਆ। ਔਰ ਕੋਈ ਵੀ ਜਿਹੜਾ ਬੰਦਾ ਦਾਰੂ ਪੀ ਕੇ ਹੁੱਲੜਬਾਜ਼ੀ ਕਰਦਾ ਹੈ ਜਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਦੇਖੋ, ਜਿੱਦਾਂ 2025 ਜਿਹੜਾ ਉਹ ਅੱਜ ਖਤਮ ਹੋ ਰਿਹਾ, ਨਵਾਂ ਸਾਲ 2026 ਅੱਜ ਰਾਤ 12 ਵਜੇ ਤੋਂ ਬਾਅਦ ਉਹਦੀ ਆਮਦ ਹੈ। ਉਹਦੇ ਸਬੰਧ ਵਿੱਚ ਆਪਾਂ ਸਾਰੇ ਸ਼ਹਿਰ ਦੇ ਵਿੱਚ ਨਾਕੇ ਲਗਾਏ ਹੋਏ ਆ ਔਰ ਜਿੱਥੇ ਵੀ ਇੰਪੋਰਟੈਂਟ ਜਗ੍ਹਾ ਤੇ ਕੋਈ ਫੰਕਸ਼ਨ ਹੈ, ਉਹਨੂੰ ਵੀ ਆਪਾਂ ਸਿਕਿਉਰਿਟੀ ਕਵਰ ਦਿੱਤਾ ਹੋਇਆ। ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਾਂ ਸਾਲ ਦੀ ਆਮਦ ਤੇ ਉਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਮੈਂ ਦੁਆ ਕਰਦਾ ਪਰਮਾਤਮਾ ਤੇ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ। ਬਟ ਇਹਦੇ ਨਾਲ ਮੈਂ ਬੇਨਤੀ ਕਰਾਂਗਾ, ਅੱਜ ਜਿੱਦਾਂ ਰਾਤ ਨੂੰ ਲੋਕੀ ਬਾਹਰ ਨਿਕਲਦੇ ਆ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਮੌਸਮ ਬਹੁਤ ਖਰਾਬ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਲੋੜ ਪੈਣ ਤੇ ਬਾਹਰ ਨਿਕਲਣ, ਕਿਉਂਕਿ ਜਿਹੜੀ ਹੈ ਧੁੰਦ ਕਾਰਨ ਜਿਹੜਾ ਦੇਖਣ ਦੀ ਜਿਹੜੀ ਹੈ ਏਰੀਆ ਹੈ ਜਾਂ ਦ੍ਰਿਸ਼ਟੀ ਜਿੱਥੇ ਤੱਕ ਜਾਂਦੀ ਹੈ, ਬਹੁਤ ਘੱਟ ਹੋ ਚੁੱਕਾ ਹੈ। ਸੋ ਆਪਣੀ ਸੇਫਟੀ ਦਾ ਖਿਆਲ ਰੱਖਣ। ਸੋ ਸੇਫਟੀ ਦਾ ਖਿਆਲ ਰੱਖਦੇ ਹੋਏ ਹੀ ਨਵੇਂ ਸਾਲ ਨੂੰ ਮਨਾਉਣ।
ਸਰ, ਦੇਖਿਆ ਜਾਵੇ ਤੇ ਕਈ ਜਿਹੜੇ 31 ਦਸੰਬਰ ਨੂੰ ਜਿਹੜੇ ਹੁੱਲੜਬਾਜ਼ੀ ਕਰਦੇ ਆ, ਸ਼ਰਾਬ ਪੀ ਕੇ, ਉਹਨਾਂ ਬਾਰੇ ਕੀ?
ਦੇਖੋ, ਹੁੱਲੜਬਾਜ਼ੀ ਤੇ ਆਪਾਂ ਹੋਣ ਨਹੀਂ ਦੇਣੀ। ਹੁੱਲੜਬਾਜ਼ੀ ਤੇ ਆਪਾਂ ਸਖਤ ਖਿਲਾਫ ਹੈਗੇ ਆ। ਉਹ ਕੋਈ ਵੀ ਜਿਹੜਾ ਬੰਦਾ ਦਾਰੂ ਪੀ ਕੇ ਹੁੱਲੜਬਾਜ਼ੀ ਕਰਦਾ ਹੈ ਜਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਦੇਖੋ, ਜਿੱਦਾਂ 2025 ਜਿਹੜਾ ਉਹ ਅੱਜ ਖਤਮ ਹੋ ਰਿਹਾ, ਨਵਾਂ ਸਾਲ 2026 ਅੱਜ ਰਾਤ 12 ਵਜੇ ਤੋਂ ਬਾਅਦ ਉਹਦੀ ਆਮਦ ਹੈ। ਉਹਦੇ ਸਬੰਧ ਵਿੱਚ ਆਪਾਂ ਸਾਰੇ ਸ਼ਹਿਰ ਦੇ ਵਿੱਚ ਨਾਕੇ ਲਗਾਏ ਹੋਏ ਆ ਔਰ ਜਿੱਥੇ ਵੀ ਇੰਪੋਰਟੈਂਟ ਜਗ੍ਹਾ ਤੇ ਕੋਈ ਫੰਕਸ਼ਨ ਹੈ, ਉਹਨੂੰ ਵੀ ਆਪਾਂ ਸਿਕਿਉਰਿਟੀ ਕਵਰ ਦਿੱਤਾ ਹੋਇਆ। ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਾਂ ਸਾਲ ਦੀ ਆਮਦ ਤੇ ਉਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਮੈਂ ਦੁਆ ਕਰਦਾ ਪਰਮਾਤਮਾ ਤੇ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ। ਬਟ ਇਹਦੇ ਨਾਲ ਮੈਂ ਬੇਨਤੀ ਕਰਾਂਗਾ, ਅੱਜ ਜਿੱਦਾਂ ਰਾਤ ਨੂੰ ਲੋਕੀ ਬਾਹਰ ਨਿਕਲਦੇ ਆ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਮੌਸਮ ਬਹੁਤ ਖਰਾਬ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਲੋੜ ਪੈਣ ਤੇ ਬਾਹਰ ਨਿਕਲਣ, ਕਿਉਂਕਿ ਜਿਹੜੀ ਹੈ ਧੁੰਦ ਕਾਰਨ ਜਿਹੜਾ ਦੇਖਣ ਦੀ ਜਿਹੜੀ ਹੈ ਏਰੀਆ ਹੈ ਜਾਂ ਦ੍ਰਿਸ਼ਟੀ ਜਿੱਥੇ ਤੱਕ ਜਾਂਦੀ ਹੈ, ਬਹੁਤ ਘੱਟ ਹੋ ਚੁੱਕਾ ਹੈ। ਸੋ ਆਪਣੀ ਸੇਫਟੀ ਦਾ ਖਿਆਲ ਰੱਖਣ। ਸੋ ਸੇਫਟੀ ਦਾ ਖਿਆਲ ਰੱਖਦੇ ਹੋਏ ਹੀ ਨਵੇਂ ਸਾਲ ਨੂੰ ਮਨਾਉਣ।
ਸਰ, ਦੇਖਿਆ ਜਾਵੇ ਤੇ ਕਈ ਜਿਹੜੇ 31 ਦਸੰਬਰ ਨੂੰ ਜਿਹੜੇ ਹੁੱਲੜਬਾਜ਼ੀ ਕਰਦੇ ਆ, ਸ਼ਰਾਬ ਪੀ ਕੇ, ਉਹਨਾਂ ਬਾਰੇ ਕੀ?
ਦੇਖੋ, ਹੁੱਲੜਬਾਜ਼ੀ ਤੇ ਆਪਾਂ ਹੋਣ ਨਹੀਂ ਦੇਣੀ। ਹੁੱਲੜਬਾਜ਼ੀ ਤੇ ਆਪਾਂ ਸਖਤ ਖਿਲਾਫ ਹੈਗੇ ਆ। ਉਹ ਕੋਈ ਵੀ ਜਿਹੜਾ ਬੰਦਾ ਦਾਰੂ ਪੀ ਕੇ ਹੁੱਲੜਬਾਜ਼ੀ ਕਰਦਾ ਹੈ ਜਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਦੇਖੋ, ਜਿੱਦਾਂ 2025 ਜਿਹੜਾ ਉਹ ਅੱਜ ਖਤਮ ਹੋ ਰਿਹਾ, ਨਵਾਂ ਸਾਲ 2026 ਅੱਜ ਰਾਤ 12 ਵਜੇ ਤੋਂ ਬਾਅਦ ਉਹਦੀ ਆਮਦ ਹੈ। ਉਹਦੇ ਸਬੰਧ ਵਿੱਚ ਆਪਾਂ ਸਾਰੇ ਸ਼ਹਿਰ ਦੇ ਵਿੱਚ ਨਾਕੇ ਲਗਾਏ ਹੋਏ ਆ ਔਰ ਜਿੱਥੇ ਵੀ ਇੰਪੋਰਟੈਂਟ ਜਗ੍ਹਾ ਤੇ ਕੋਈ ਫੰਕਸ਼ਨ ਹੈ, ਉਹਨੂੰ ਵੀ ਆਪਾਂ ਸਿਕਿਉਰਿਟੀ ਕਵਰ ਦਿੱਤਾ ਹੋਇਆ। ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਾਂ ਸਾਲ ਦੀ ਆਮਦ ਤੇ ਉਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਮੈਂ ਦੁਆ ਕਰਦਾ ਪਰਮਾਤਮਾ ਤੇ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ। ਬਟ ਇਹਦੇ ਨਾਲ ਮੈਂ ਬੇਨਤੀ ਕਰਾਂਗਾ, ਅੱਜ ਜਿੱਦਾਂ ਰਾਤ ਨੂੰ ਲੋਕੀ ਬਾਹਰ ਨਿਕਲਦੇ ਆ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਮੌਸਮ ਬਹੁਤ ਖਰਾਬ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਲੋੜ ਪੈਣ ਤੇ ਬਾਹਰ ਨਿਕਲ, ਕਿਉਂਕਿ ਜਿਹੜੀ ਹੈ ਧੁੰਦ ਕਾਰਨ ਜਿਹੜਾ ਦੇਖਣ ਦੀ ਜਿਹੜੀ ਹੈ ਏਰੀਆ ਹੈ ਜਾਂ ਦ੍ਰਿਸ਼ਟੀ ਜਿੱਥੇ ਤੱਕ ਜਾਂਦੀ ਹੈ, ਬਹੁਤ ਘੱਟ ਹੋ ਚੁੱਕਾ ਹੈ। ਸੋ ਆਪਣੀ ਸੇਫਟੀ ਦਾ ਖਿਆਲ ਰੱਖਣ। ਸੋ ਸੇਫਟੀ ਦਾ ਖਿਆਲ ਰੱਖਦੇ ਹੋਏ ਹੀ ਨਵੇਂ ਸਾਲ ਨੂੰ ਮਨਾਉਣ।
ਸਰ, ਦੇਖਿਆ ਜਾਵੇ ਤੇ ਕਈ ਜਿਹੜੇ 31 ਦਸੰਬਰ ਨੂੰ ਜਿਹੜੇ ਹੁੱਲੜਬਾਜ਼ੀ ਕਰਦੇ ਆ, ਸ਼ਰਾਬ ਪੀ ਕੇ, ਉਹਨਾਂ ਬਾਰੇ ਕੀ?
ਦੇਖੋ, ਹੁੱਲੜਬਾਜ਼ੀ ਤੇ ਆਪਾਂ ਹੋਣ ਨਹੀਂ ਦੇਣੀ। ਹੁੱਲੜਬਾਜ਼ੀ ਤੇ ਆਪਾਂ ਸਖਤ ਖਿਲਾਫ ਹੈਗੇ ਆ। ਉਹ ਕੋਈ ਵੀ ਜਿਹੜਾ ਬੰਦਾ ਦਾਰੂ ਪੀ ਕੇ ਹੁੱਲੜਬਾਜ਼ੀ ਕਰਦਾ ਹੈ ਜਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਦੇਖੋ, ਜਿੱਦਾਂ 2025 ਜਿਹੜਾ ਉਹ ਅੱਜ ਖਤਮ ਹੋ ਰਿਹਾ, ਨਵਾਂ ਸਾਲ 2026 ਅੱਜ ਰਾਤ 12 ਵਜੇ ਤੋਂ ਬਾਅਦ ਉਹਦੀ ਆਮਦ ਹੈ। ਉਹਦੇ ਸਬੰਧ ਵਿੱਚ ਆਪਾਂ ਸਾਰੇ ਸ਼ਹਿਰ ਦੇ ਵਿੱਚ ਨਾਕੇ ਲਗਾਏ ਹੋਏ ਆ ਔਰ ਜਿੱਥੇ ਵੀ ਇੰਪੋਰਟੈਂਟ ਜਗ੍ਹਾ ਤੇ ਕੋਈ ਫੰਕਸ਼ਨ ਹੈ, ਉਹਨੂੰ ਵੀ ਆਪਾਂ ਸਿਕਿਉਰਿਟੀ ਕਵਰ ਦਿੱਤਾ ਹੋਇਆ। ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਾਂ ਸਾਲ ਦੀ ਆਮਦ ਤੇ ਉਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਮੈਂ ਦੁਆ ਕਰਦਾ ਪਰਮਾਤਮਾ ਤੇ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ। ਬਟ ਇਹਦੇ ਨਾਲ ਮੈਂ ਬੇਨਤੀ ਕਰਾਂਗਾ, ਅੱਜ ਜਿੱਦਾਂ ਰਾਤ ਨੂੰ ਲੋਕੀ ਬਾਹਰ ਨਿਕਲਦੇ ਆ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਮੌਸਮ ਬਹੁਤ ਖਰਾਬ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਲੋੜ ਪੈਣ ਤੇ ਬਾਹਰ ਨਿਕਲ, ਕਿਉਂਕਿ ਜਿਹੜੀ ਹੈ ਧੁੰਦ ਕਾਰਨ ਜਿਹੜਾ ਦੇਖਣ ਦੀ ਜਿਹੜੀ ਹੈ ਏਰੀਆ ਹੈ ਜਾਂ ਦ੍ਰਿਸ਼ਟੀ ਜਿੱਥੇ ਤੱਕ ਜਾਂਦੀ ਹੈ, ਬਹੁਤ ਘੱਟ ਹੋ ਚੁੱਕਾ ਹੈ। ਸੋ ਆਪਣੀ ਸੇਫਟੀ ਦਾ ਖਿਆਲ ਰੱਖਣ। ਸੋ ਸੇਫਟੀ ਦਾ ਖਿਆਲ ਰੱਖਦੇ ਹੋਏ ਹੀ ਨਵੇਂ ਸਾਲ ਨੂੰ ਮਨਾਉਣ।
ਸਰ, ਦੇਖਿਆ ਜਾਵੇ ਤੇ ਕਈ ਜਿਹੜੇ 31 ਦਸੰਬਰ ਨੂੰ ਜਿਹੜੇ ਹੁੱਲੜਬਾਜ਼ੀ ਕਰਦੇ ਆ, ਸ਼ਰਾਬ ਪੀ ਕੇ, ਉਹਨਾਂ ਬਾਰੇ ਕੀ?
ਦੇਖੋ, ਹੁੱਲੜਬਾਜ਼ੀ ਤੇ ਆਪਾਂ ਹੋਣ ਨਹੀਂ ਦੇਣੀ। ਹੁੱਲੜਬਾਜ਼ੀ ਤੇ ਆਪਾਂ ਸਖਤ ਖਿਲਾਫ ਹੈਗੇ ਆ। ਉਹ ਕੋਈ ਵੀ ਜਿਹੜਾ ਬੰਦਾ ਦਾਰੂ ਪੀ ਕੇ ਹੁੱਲੜਬਾਜ਼ੀ ਕਰਦਾ ਹੈ ਜਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।